ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਆਪਾਂ ਗੱਲਬਾਤ ਕਿਸਾਨ ਵੀਰੋ ਕਰਨੀ ਆ ਬਾਸਮਤੀ ਬਾਰੇ। ਕੁਝ ਕੁ ਕਿਸਾਨ ਵੀਰਾਂ ਨਾਲ ਜਿਹੜੀ ਡਿਸਕਸ਼ਨ ਚੱਲ ਰਹੀ ਸੀ, ਉਹਨਾਂ ਨਾਲ ਗੱਲਬਾਤ ਹੋ ਰਹੀ ਸੀ ਕਿ ਬਾਸਮਤੀ ਕਿਹੜੀ ਕਿਸਮ ਅਤੇ ਕਿੰਨਾ ਕੁ ਰਕਬਾ ਇਸ ਵਾਰ ਲੱਗ ਸਕਦਾ, ਕਿਉਂਕਿ ਝੋਨੇ ਦੀ ਜਿਹੜੀ ਲਵਾਈ ਦੀ ਤਰੀਕ ਹੈ, ਇਹ ਤੁਹਾਨੂੰ ਪਤਾ ਕਿ ਜਿਹੜੀ 1 ਜੂਨ ਤੋਂ ਸ਼ੁਰੂਆਤ ਹੋਊਗੀ, ਪਰ ਇਹ ਵੱਖ-ਵੱਖ ਜ਼ੋਨ ਹੋਣਗੇ। 4 ਜ਼ੋਨ, ਤਰੀਕ ਅਤੇ ਕਿਸਮ ਵਾਰ ਅਪਡੇਟ, ਕਿਉਂਕਿ ਤਰੀਕ ਨੂੰ ਕਿਹੜੀ ਕਿਹੜੀ ਤਰੀਕ ਨੂੰ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਲਾਈਟ ਆਊਗੀ ਅਤੇ ਕਿਸਮਾਂ ਜਿਹੜੀਆਂ, ਕਿਉਂਕਿ PR ਕਿਸਮਾਂ ਤਾਂ ਕਲੀਅਰ ਕੱਟ ਤੁਹਾਨੂੰ ਦੱਸ ਦਿੱਤਾ ਗਿਆ ਕਿ PR ਕਿਸਮਾਂ ਤੁਸੀਂ ਬੇਫਿਕਰ ਹੋ ਕੇ ਲਾ ਸਕਦੇ ਹੋ, ਕੋਈ ਵੀ PR ਕਿਸਮ। ਇਹ ਤੋਂ ਇਲਾਵਾ ਹੋਰ ਕਿਸਮਾਂ ਜਿਹੜੀਆਂ ਪ੍ਰਮਾਣਿਤ ਹੋਣਗੀਆਂ, ਉਹ ਜੋ ਵੀ ਅਪਡੇਟ ਵਿਭਾਗ ਵੱਲੋਂ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਜੋ ਵੀ ਅਪਡੇਟ ਹੋਊਗੀ, ਉਹ ਤੁਹਾਡੇ ਨਾਲ ਸਾਂਝੀ ਨਾਲ ਦੀ ਨਾਲ ਕਰ ਦਿੱਤੀ ਜਾਊਗੀ। ਬਾਸਮਤੀ ਦੇ ਵਿੱਚ ਕਿਸਾਨ ਵੀਰੋ ਇਹ ਹੈ ਕਿ ਪਿਛਲੀ ਵਾਰ ਦਾ ਜਿਹੜਾ ਰੇਟ ਆ ਉਹ ਬਹੁਤਾ ਜ਼ਿਆਦਾ ਉੱਚਾ ਨਹੀਂ ਰਿਹਾ, ਝਾੜ ਬੇਸ਼ੱਕ ਠੀਕ ਰਿਹਾ। ਆਮ ਤੌਰ 'ਤੇ ਜਿਹੜਾ ਬਾਸਮਤੀ ਹੈ, ਜੇ ਤੁਸੀਂ ਉਹਦੀ ਚੰਗੀ ਆਪਾਂ ਦੇਖਭਾਲ ਕਰਦੇ ਹਾਂ, ਝਾੜ ਚੰਗਾ ਲੈ ਲੈਂਦੇ ਹਾਂ, ਤਾਂ ਫਿਰ ਉਹ ਝੋਨੇ ਜਿੰਨੀ ਤਾਂ ਆਪਾਂ ਨੂੰ ਰਿਟਰਨ ਦੇ ਜਾਂਦਾ, ਝੋਨੇ ਤੋਂ ਮਾੜਾ ਤਾਂ ਰਹਿੰਦਾ ਨਹੀਂ ਹੁੰਦਾ। ਪਰ ਉਹਦੇ ਵਿੱਚ ਇਹ ਹੈ ਕਿ ਜੇ ਆਪਾਂ ਨੂੰ ਰੇਟ ਚੰਗਾ ਮਿਲੇ ਤਾਂ ਆਪਾਂ ਕਹਿੰਦੇ ਕਿ ਬਾਸਮਤੀ ਲਾਉਣ ਦਾ ਫਾਇਦਾ ਹੋ ਜਾਂਦਾ, ਉਹਦੇ ਨਾਲ ਆਪਾਂ ਨੂੰ ਮੁਨਾਫਾ ਵੱਧ ਹੋ ਜਾਂਦਾ। ਪਲੱਸ ਜਿਹੜਾ ਹੈਗਾ ਬਾਸਮਤੀ ਦੇ ਵਿੱਚ ਇੱਕ ਇਹ ਲੇਟ ਲੱਗਦਾ ਝੋਨੇ ਤੋਂ, ਖਾਦ ਖੁਰਾਕ ਖਰਚਾ ਘੱਟ ਆਉਂਦਾ, ਖਾਸ ਤੌਰ 'ਤੇ ਜਿਹੜੀਆਂ ਨਵੀਆਂ ਇੰਪਰੂਵਡ ਵਰਾਇਟੀਆਂ ਨੇ, ਜਿਹੜੀਆਂ ਖਾਸ ਤੌਰ 'ਤੇ ਜਿਵੇਂ ਮੁੱਛਲ ਕਿਸਮ ਆ ਪੂਸਾ ਬਾਸਮਤੀ 1401, ਉਹਦੇ 'ਚ ਜੇ ਜਿਵੇਂ ਰੋਗਾਂ ਪ੍ਰਤੀ ਜਿਹੜੀ ਹੈਗੀ ਹੈ ਸਹਿਣਸ਼ੀਲਤਾ ਜ਼ਿਆਦਾ ਹੈ ਨਹੀਂ, ਜਿਵੇਂ ਬਲਾਸਟ ਜਾਂ ਕੋਈ ਬਲਾਈਟ ਹੈ, ਤਾਂ ਉਹਦੇ ਵਿੱਚ ਕਈ ਵਾਰ ਖਰਚਾ ਵੱਧ ਵੀ ਹੋ ਜਾਂਦਾ। ਜਿਹੜੀਆਂ ਇੰਪਰੂਵਡ ਵਰਾਇਟੀਆਂ ਉਹਨਾਂ 'ਚ ਸਮੱਸਿਆ ਇਹ ਨਹੀਂ ਆਉਂਦੀ, ਤਾਂ ਪਾਣੀ ਦੀ ਵੀ ਬੱਚਤ ਰਹਿੰਦੀ ਹੈ, ਪਰਾਲੀ ਵੀ ਘੱਟ ਹੁੰਦੀ, ਸਾਂਭਣੀ ਵੀ ਸੌਖੀ ਹੈ। ਤਾਂ ਬਾਸਮਤੀ ਦੀ ਜੇ ਆਪਾਂ ਗੱਲ ਕਰੀਏ, ਕਿਉਂਕਿ ਝੋਨੇ ਦੇ ਵਿੱਚ ਤਾਂ ਮੈਂ ਪੁੱਛਿਆ ਸੀ, ਝੋਨੇ 'ਚ ਜਿਵੇਂ PR 126 ਜਾਂ PR 131, PR 132 ਦਾ ਵੀ ਨਵਾਂ ਬੀਜ ਕਿਸਾਨ ਵੀਰਾਂ ਨੇ ਲਿਆ, PR 114 ਦਾ ਕਾਫੀ ਕਿਸਾਨ ਵੀਰ ਜਿਹੜਾ ਹੈਗਾ ਇੱਧਰ ਲਾਉਂਦੇ ਆ, ਫਿਰੋਜ਼ਪੁਰ ਦੇ, ਫਰੀਦਕੋਟ ਦੇ ਏਰੀਏ ਦੇ ਵਿੱਚ ਕਿਸਾਨ ਵੀਰ ਜਿਹੜਾ ਲਾਉਂਦੇ ਆ ਇਹ, ਅਤੇ ਬਠਿੰਡੇ ਦਾ ਏਰੀਆ ਕੁਛ ਹੋ ਗਿਆ, ਅਤੇ ਮੁਕਤਸਰ ਸਾਹਿਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਹੈਗਾ ਜਿਹੜਾ ਹੈਗਾ ਸੇਮ ਵਾਲਾ ਏਰੀਆ, ਉੱਥੇ ਹੋਰ ਵਰਾਇਟੀਆਂ ਜਿਹੜੀਆਂ ਹੈਗੀਆਂ ਲਾਉਂਦੇ ਨੇ ਕਿਸਾਨ ਵੀਰ। ਅਤੇ ਜਿਹੜਾ PR 121 ਹੋ ਗਿਆ ਜਾਂ PR 122 ਹੈ, ਇਹ ਵੀ ਚੰਗੀਆਂ ਕਿਸਮਾਂ ਨੇ। ਤਾਂ ਬਾਸਮਤੀ ਦੇ ਵਿੱਚ ਮੈਂ ਪਿਛਲੇ ਹਫ਼ਤੇ ਗੱਲਬਾਤ ਤੁਹਾਡੇ ਨਾਲ ਕੀਤੀ ਸੀ ਕਿ ਜਿਹੜੀਆਂ ਜਿਨ੍ਹਾਂ ਨੂੰ ਰੋਗ ਨਹੀਂ ਲੱਗਦਾ, ਬਿਮਾਰੀ ਰਹਿਤ, ਖਾਸ ਤੌਰ 'ਤੇ ਬਲਾਈਟ ਤੋਂ ਰਹਿਤ ਕਿਸਮਾਂ ਨੇ।
ਤਾਂ ਜਿਵੇਂ ਪੂਸਾ ਬਾਸਮਤੀ 1885 ਨਵੀਂ ਇੰਪਰੂਵਡ ਵਰਾਇਟੀ ਹੈ, 1121 ਦੀ ਸੋਧ ਹੈ। ਪੂਸਾ ਬਾਸਮਤੀ 1718, ਇਹ ਵੀ 1121 ਦੀ ਸੋਧ ਹੈ। 1121 ਨੂੰ ਪੁੱਠ ਚੜ੍ਹਾ ਕੇ ਬਣਾਇਆ ਗਿਆ 1718। ਤਾਂ ਇਹਦੇ ਵਿੱਚ ਜਿਹੜੀ ਹੈਗੀ ਆ ਕੁਆਲਿਟੀ ਇੰਪਰੂਵ ਆ, ਝਾੜ ਵੀ ਚੰਗਾ ਹੈ ਅਤੇ ਰੋਗ ਵੀ ਘੱਟ ਆਉਂਦਾ। 1885 ਦੀ ਵੀ ਬਹੁਤ ਵਧੀਆ ਕੁਆਲਿਟੀ ਹੈ। ਪੂਸਾ ਬਾਸਮਤੀ 1847 ਹੈ ਜਿਹੜੀ, ਇਹ 1509 ਦੀ ਸੋਧ ਹੈ, ਝਾੜ ਵੀ ਚੰਗਾ। ਪੂਸਾ ਬਾਸਮਤੀ 1692, ਵੱਖ ਵੱਖ ਕਿਸਮਾਂ ਨੇ। ਕਿਸਾਨ ਵੀਰ ਜਿਹੜਾ ਜ਼ਿਆਦਾਤਰ ਹੈ ਪ੍ਰੈਫਰ ਕਰਦੇ ਜਾਂ ਤਾਂ ਪੂਸਾ ਬਾਸਮਤੀ 1401 ਹੈ ਜਾਂ 1718, 1885, 1847, ਇਹਨਾਂ ਕਿਸਮਾਂ 'ਚੋਂ ਜ਼ਿਆਦਾਤਰ ਰਕਬਾ ਕਵਰ ਹੁੰਦਾ। ਫਿਰ 1121 ਜਾਂ 1509 ਇਹ ਵੀ ਚੰਗੀਆਂ ਵਰਾਇਟੀਆਂ। ਪੂਸਾ ਆਪਣੇ ਪੰਜਾਬ ਬਾਸਮਤੀ 7 ਹੈ, ਪੰਜਾਬ ਬਾਸਮਤੀ 5 ਹੈ। ਤੁਸੀਂ ਆਪਦੀ ਰਾਏ ਜ਼ਰੂਰ ਦਿਆ ਜੇ ਕਿ ਬਾਸਮਤੀ, ਕਿਉਂਕਿ ਬਾਸਮਤੀ ਦੀ ਜਿਹੜਾ ਰੇਟ ਆ ਨਾ ਉਹ ਮੰਗ 'ਤੇ ਹੁੰਦਾ, ਸੋਰੀ ਸਪਲਾਈ 'ਤੇ ਹੁੰਦਾ। ਜੇ ਤਾਂ ਉਹਦੀ ਪੈਦਾਵਾਰ ਵੱਧ ਗਈ ਤਾਂ ਉਹਦਾ ਰੇਟ ਆ ਜਿਹੜਾ ਵਪਾਰੀਆਂ ਨੇ ਉੱਥੇ ਸੈੱਟ ਕਰ ਲੈਣਾ, ਜੇ ਉਹ ਘੱਟ ਗਿਆ ਤਾਂ ਉਹਦਾ ਰੇਟ ਆ ਜਿਹੜਾ ਉਹ ਵੱਧ ਵੀ ਆਪਾਂ ਨੂੰ ਮਿਲ ਸਕਦਾ। ਆਪਣੀ ਰਾਏ ਜ਼ਰੂਰ ਦੱਸਿਓ ਜੇ ਤੁਸੀਂ ਕਿਹੜਾ ਬਾਸਮਤੀ ਕਿੰਨਾ ਕੁ ਰਕਬਾ ਲਾਉਣ ਜਾ ਰਹੇ ਹੈ, ਕਿਉਂਕਿ ਬਾਸਮਤੀ ਦੇਖੋ ਮੈਂ ਪਿਛਲੇ ਸਾਲਾਂ 'ਚ ਵੀ ਕਹਿੰਦਾ ਹੁੰਦਾ ਕਿ ਜਿਹੜਾ ਵੰਡਵਾਂ ਰਕਬਾ ਆਪਾਂ ਨੂੰ ਲਾਉਣਾ ਚਾਹੀਦਾ, ਸਾਰਾ ਰਕਬਾ ਇੱਕ ਕਿਸਮ ਹੇਠ ਵੀ ਨਹੀਂ ਲਾਉਣਾ ਚਾਹੀਦਾ। ਅਤੇ ਜੇ ਆਪਣੇ ਕੋਲ ਵੱਧ ਆ ਰਕਬਾ ਤਾਂ ਆਪਾਂ ਨੂੰ ਇਕੱਲਾ ਝੋਨਾ ਵੀ ਨਹੀਂ ਲਾਉਣਾ ਚਾਹੀਦਾ, ਬਾਸਮਤੀ ਕੁਛ ਰਕਬਾ ਆਪਾਂ ਨੂੰ ਬਾਸਮਤੀ ਲਾਉਣਾ ਚਾਹੀਦਾ। ਇਸ ਵਾਰ ਕੁਛ ਕਿਸਾਨ ਵੀਰ ਜਿਹੜੇ ਪਕਾਵੀਂ ਮੱਕੀ ਲਾਉਣ ਬਾਰੇ ਵੀ ਵਿਚਾਰ ਕਰ ਰਹੇ ਆ ਕਿ ਪਕਾਵੀਂ ਮੱਕੀ ਲਾਈਏ, ਬਹੁਤ ਵਧੀਆ ਕਦਮ ਹੈ, ਕਿਉਂਕਿ PAU Ludhiana ਵੱਲੋਂ ਨਵੀਂ ਕਿਸਮ ਇੱਕ ਬੜੀ ਸੋਹਣੀ ਜਿਹੜੀ ਮੱਕੀ ਦੀ ਦਿੱਤੀ ਗਈ ਆ, ਪਕਾਵੀਂ ਮੱਕੀ ਦੀ। ਤਾਂ ਪਕਾਵੀਂ ਮੱਕੀ ਤੁਸੀਂ ਜਿਹੜੀ ਮਈ ਐਂਡ ਤੋਂ ਜਿਹੜੀ ਜੂਨ ਦੇ ਵਿੱਚ ਲੱਗ ਜਾਂਦੀ ਹੈ, ਬਿਜਾਈ ਹੋ ਜਾਂਦੀ ਇਹਦੀ, ਅਤੇ ਪਾਣੀ ਦੀ ਬਚਤ ਵਾਸਤੇ ਵਧੀਆ, ਝਾੜ ਵੀ ਇਹਦਾ ਠੀਕ ਰਹਿ ਜਾਂਦਾ। ਤਾਂ ਉਹ ਜਿਹੜੇ ਕਿਸਾਨ ਵੀਰ ਜਿਹੜੇ ਚਾਹਵਾਨ ਹੈਗੇ ਆ ਉਹ ਵੀ ਜਿਹੜਾ ਹੈਗਾ ਬਿਜਾਈ ਕਰ ਰਹੇ ਆ। ਇਹ ਤੋਂ ਇਲਾਵਾ ਜਿਹੜਾ ਵੰਡਵਾਂ ਰਕਬਾ ਆਪਾਂ ਨੂੰ ਜ਼ਰੂਰ ਬੀਜਣਾ ਚਾਹੀਦਾ। ਵੰਡਵੇਂ ਦੇ ਵਿੱਚ ਵੀ ਜੇ ਆਪਾਂ ਝੋਨਾ ਵੀ ਲਾਉਣਾ ਤਾਂ ਉਹ ਵੀ ਇੱਕ ਕਿਸਮ ਹੇਠ ਨਹੀਂ, ਉਹ ਵੀ ਵੰਡਵਾਂ 2 ਤੋਂ 3 ਕਿਸਮਾਂ, ਅਤੇ ਜੇ ਬਾਸਮਤੀ ਆ ਤਾਂ ਉਹ ਵੀ ਘੱਟੋ ਘੱਟ 2 ਕਿਸਮਾਂ ਆਪਾਂ ਨੂੰ ਜ਼ਰੂਰ ਲਾਉਣੀਆਂ ਚਾਹੀਦੀਆਂ ਨੇ। ਬਾਸਮਤੀ ਇਹ ਆ ਕਿ ਬਾਸਮਤੀ ਆਪਣਾ ਜਿਹੜਾ ਜੁਲਾਈ ਦੇ ਵਿੱਚ ਆਪਾਂ ਟਰਾਂਸਪਲਾਂਟਿੰਗ ਕਰਨਾ ਘੱਟ ਸਮੇਂ 'ਚ ਵਧੀਆ ਆਪਾਂ ਨੂੰ ਠੀਕ ਝਾੜ ਇਹ ਦੇ ਜਾਂਦਾ ਹੈਗਾ। ਅਤੇ ਝੋਨੇ ਦੇ ਵਿੱਚ ਵੀ ਇਹ ਹੋਊਗਾ ਕਿ ਝੋਨੇ ਦੇ ਵਿੱਚ ਆਪਾਂ ਨੂੰ ਬਹੁਤੀ ਕਾਹਲ ਨਹੀਂ ਕਰਨ ਦੀ ਲੋੜ ਹੈਗੀ, ਖਾਸ ਤੌਰ 'ਤੇ ਜਿਹੜੀ ਘੱਟ ਸਮੇਂ ਵਾਲੀਆਂ ਕਿਸਮਾਂ ਨੇ ਬਹੁਤੀ ਅਗੇਤ ਕਰਾਂਗੇ ਤਾਂ ਉਹਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ ਕੋਈ ਕਿਸੇ ਕਿਸਮ ਦਾ ਕੋਈ, ਕਿਉਂਕਿ ਅਗੇਤੇ ਦੇ ਵਿੱਚ ਕੀੜੇ ਮਕੌੜੇ ਜਾਂ ਬਿਮਾਰੀ ਦੀ ਸਮੱਸਿਆ ਕਈ ਵਾਰ ਆ ਸਕਦੀ, ਬਹੁਤਾ ਅਗੇਤਾ ਨਹੀਂ ਕਰਨ ਦੀ ਲੋੜ। ਜ਼ੋਨ ਵਾਈਜ਼ ਜਿਵੇਂ ਤਰੀਕਾਂ ਮਿਲਣਗੀਆਂ, ਤੁਸੀਂ 2-4 ਦਿਨ ਲੇਟ ਜਾਂ ਵੰਡਵਾਂ ਆਪਾਂ ਰਕਬਾ ਜਿਹੜਾ ਲਾਉਣਾ, ਬਹੁਤ ਜ਼ਿਆਦਾ ਕਾਹਲ ਕਰਨ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਆਪਦਾ ਸਵਾਲ ਹੋਵੇ, ਸੁਝਾਅ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।